ਸਿੱਖ ਇਤਿਹਾਸ ਦੀਆਂ ਸੌ ਬੀਬੀਆਂ, ਉਸ ਲੜੀ ਵਿੱਚ ਇੱਕੀਵੀਂ ਵੀਡੀਓ ਮਾਤਾ ਸੁਲੱਖਣੀ ਜੀ ਬਾਰੇ। ਮਾਤਾ ਸੁਲੱਖਣੀ ਗੁਰੂ ਹਰ ਰਾਏ ਸਾਹਿਬ ਜੀ ਦੀ ਪਤਨੀ ਸਨ। ਆਪ ਅਰੂਪ ਨਗਰ ਜ਼ਿਲ੍ਹਾ ਗੁੱਜਰਾਂਵਾਲਾ ਦੇ ਭਾਈ ਦਇਆ ਰਾਮ ਸਿੱਲੀ ਦੀ ਬੇਟੀ ਸਨ। ਮਾਤਾ ਸੁਲੱਖਣੀ ਗੁਰੂ ਹਰ ਰਾਏ ਸਾਹਿਬ ਜੀ ਦੀ ਪਤਨੀ ਅਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਮਾਤਾ ਸਨ। ਆਪ ਜੀ ਦਾ ਵਿਆਹ ਗੁਰੂ ਹਰ ਰਾਏ ਸਾਹਿਬ ਨਾਲ ਚੌਦਾਂ ਜਨਵਰੀ ਸੋਲਾਂ ਸੌ ਚਾਲੀ ਦੇ ਦਿਨ ਹੋਇਆ। ਇਸ ਮਗਰੋਂ ਭਾਈ ਦਇਆ ਰਾਮ ਅਰੂਪ ਨਗਰ ਛੱਡ ਕੇ ਕੋਟ ਕਲਿਆਣਪੁਰ ਨੇੜੇ ਕੀਰਤਪੁਰ ਆ ਵਸੇ। ਬੀਬੀ ਸੁਲੱਖਣੀ ਦਾ ਮਕਲਾਵਾ ਦੋ ਸਾਲ ਬਾਅਦ ਸੋਲਾਂ ਜੂਨ ਸੋਲਾਂ ਸੌ ਬਿਆਲੀ ਦੇ ਦਿਨ ਤੋਰਿਆ ਗਿਆ। ਬੀਬੀ ਸੁਲੱਖਣੀ ਦੇ ਮਾਪੇ ਕਿਉਂਕਿ ਕੋਟ ਕਲਿਆਣਪੁਰ ਵਿੱਚ ਰਹਿਣ ਲੱਗ ਪਏ ਸਨ, ਇਸ ਕਰਕੇ ਉਸ ਨੂੰ ਕੋਟ ਕਲਿਆਣੀ ਵੀ ਆਖਦੇ ਸਨ। ਆਪ ਨੇ ਚੌਵੀ ਫਰਵਰੀ ਸੋਲਾਂ ਸੌ ਛਿਆਲੀ ਦੇ ਦਿਨ ਰਾਮ ਰਾਏ, ਨੌਂ ਅਪ੍ਰੈਲ ਸੋਲਾਂ ਸੌ ਉਣੰਜਾ ਦੇ ਦਿਨ ਰੂਪ ਕੌਰ ਅਤੇ ਵੀਹ ਜੁਲਾਈ ਸੋਲਾਂ ਸੌ ਬਵੰਜਾ ਦੇ ਦਿਨ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਜਨਮ ਦਿੱਤਾ। ਤਿੰਨ ਬੱਚਿਆਂ ਦੀ ਮਾਂ ਹੋਣ ਕਰਕੇ ਆਪ ਨੂੰ ਆਪ ਦੀ ਸੱਸ ਤ੍ਰਿਵੈਣੀ ਆਖ ਕੇ ਬੁਲਾਇਆ ਕਰਦੀ ਸੀ। ਮਾਤਾ ਸੁਲੱਖਣੀ ਨੇ ਆਪਣੀ ਉਮਰ ਦਾ ਬਹੁਤਾ ਹਿੱਸਾ ਕੀਰਤਪੁਰ ਵਿੱਚ ਹੀ ਬਿਤਾਇਆ। ਮਾਰਚ ਸੋਲਾਂ ਸੌ ਚੌਂਹਠ ਵਿੱਚ ਜਦ ਗੁਰੂ ਹਰਕ੍ਰਿਸ਼ਨ ਸਾਹਿਬ ਦਿੱਲੀ ਗਏ ਤਾਂ ਆਪ ਵੀ ਉਹਨਾਂ ਦੇ ਨਾਲ ਚਲੇ ਗਏ ਅਤੇ ਜੈ ਸਿਆਂ ਮਿਰਜ਼ਾ ਦੇ ਬੰਗਲੇ ਵਿੱਚ ਰਹੇ। ਗਿਆਰਾਂ ਅਗਸਤ ਦੇ ਦਿਨ ਜਦ ਗੁਰੂ ਤੇਗ ਬਹਾਦਰ ਸਾਹਿਬ ਨੇ ਰਸਮੀ ਤੌਰ ਤੇ ਗੁਰਗੱਦੀ ਸੰਭਾਲੀ ਤਾਂ ਆਪ ਵੀ ਬਾਬਾ ਬਕਾਲਾ ਪੁੱਜੇ ਸਨ। ਸੋਲਾਂ ਸੌ ਅਠਾਸੀ ਵਿੱਚ ਜਦ ਗੁਰੂ ਗੋਬਿੰਦ ਸਿੰਘ ਜੀ ਪਾਉਂਟਾ ਸਾਹਿਬ ਤੋਂ ਚੱਲ ਕੇ ਚੱਕ ਨਾਨਕੀ ਨੂੰ ਗਏ ਤਾਂ ਰਸਤੇ ਵਿੱਚ ਇੱਕ ਪੜਾਅ ਕੀਰਤਪੁਰ ਵਿੱਚ ਵੀ ਕੀਤਾ ਤੇ ਮਾਤਾ ਸੁਲੱਖਣੀ ਦੇ ਘਰ ਰਹੇ ਸਨ। ਫਿਰ ਜਦ ਗੁਰੂ ਜੀ ਧਮਤਾਨ ਦੇ ਦੌਰੇ ਤੋਂ ਆਏ ਤਾਂ ਵੀ ਉਹਨਾਂ ਕੋਲ ਹੀ ਠਹਿਰੇ ਸਨ। ਜਦ ਮਾਤਾ ਜੀਤ ਕੌਰ ਜੀ ਦੀ ਮੌਤ ਹੋਈ ਤਾਂ ਮਾਤਾ ਸੁਲੱਖਣੀ ਆਨੰਦਪੁਰ ਸਾਹਿਬ ਪੁੱਜੇ ਸਨ। ਆਪ ਨੇ ਅੰਤਲਾ ਸਮਾਂ ਕੀਰਤਪੁਰ ਵਿੱਚ ਹੀ ਬਿਤਾਇਆ। ਅਗਲੀ ਵੀਡੀਓ ਬੀਬੀ ਰੂਪ ਕੌਰ ਜੀ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।